ਹਾਂ। ਤੁਸੀਂ ਕੀ ਸੋਚੀ ਜਾਂਦੇ ਜੀ?
ਤੁਹਾਡੇ ਬਾਰੇ ਸੋਚਣ ਡਈ ਸੀ। ਕਿੱਥੇ ਰਹਿ ਗਏ ਸੀ?
ਮੈਂ ਕੁਛ ਨਹੀਂ, ਕੰਮ ਤੇ ਆਇਆ। ਮੇਰੀ ਗੱਲ ਸੁਣੋ, ਆ ਸਾਰੇ ਘਰ ਦੇ ਗਏ ਆ ਇੱਧਰ ਭੋਗ ਤੇ, ਤੁਸੀਂ ਕਿਉਂ ਨਹੀਂ ਗਏ ਉਹਦੇ ਘਰ, ਭੋਗ ਵਾਲੇ ਘਰੇ?
ਮੈਂ ਕਿਉਂ ਜਾਵਾਂ?
ਕਿਉਂ? ਤੁਹਾਨੂੰ ਕੀ ਛੱਡ ਗਏ ਆ? ਖੜਦੇ ਨੇ ਤੁਹਾਨੂੰ।
ਤੁਹਾਡੇ ਕਰਕੇ ਰੁਕੀ ਆ, ਇੰਨਾ ਵੀ ਨਹੀਂ ਸਮਝਦੇ?
ਆਹੋ, ਮੈਂ ਤਾਂ ਸਮਝਦਾ ਵਾਂ।
ਫਿਰ?
ਮੈਨੂੰ ਲੱਗਦਾ ਘਰਦਿਆਂ ਨੇ ਖੜਿਆ ਨਹੀਂ ਤੁਹਾਨੂੰ।
ਨਹੀਂ, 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 ਏਦਾਂ ਦੀ ਕੋਈ
ਆਂਦੇ ਨੇ ਇੱਥੋਂ ਕੰਮ ਕੁਮ ਕਰਾਓ, ਹੈਂ?
ਅੱਛਾ ਜੀ, ਮੰਮੀ ਮੈਨੂੰ ਕਹਿ ਰਹੇ ਸੀ ਨਾਲ ਚੱਲ।
ਕੰਮ ਵਾਲੀ ਰੱਖੀ ਇਹਨਾਂ ਨੇ, ਇਹਨਾਂ ਨੂੰ ਕੀ ਲੋੜ ਹੈ, ਦੱਸ।
ਉਹ ਛੇੜਦੇ ਹੋ ਮੈਨੂੰ।
ਅੱਛਾ, ਠੀਕ ਹੈ। ਹੋਰ?
ਬਸ ਠੀਕ ਹੈ।
ਖਾਣਾ ਖੁਣਾ ਖਾਧਾ? ਕਿਉਂਕਿ ਉਹ ਤੇ ਖਾਣ ਦੇ ਹੋਣੇ ਨਾ ਭੋਗ ਵਾਲੇ ਘਰੇ। ਤੁਸੀਂ ਕੁਝ ਖਾਧਾ ਸਵੇਰ ਦਾ ਕਿ ਨਹੀਂ? ਸੋਚੀ ਜਾਂਦੇ ਜੇ ਬਸ।
ਸੋਚਣ ਡਈ ਆਂ, ਪੁੱਛਾਂ ਕਿ ਨਾ ਪੁੱਛਾਂ, ਕੁਝ ਪੁੱਛਣਾ ਸੀ।
ਤੂੰ ਪੁੱਛ, ਤੁਸੀਂ ਫਿਰ ਵੀ ਲੈਣਾ, ਛੱਡਣਾ ਤਾਂ ਹੈ ਨਹੀਂ ਹੈ। ਤਿੰਨ ਜਗ੍ਹਾ ਪੁੱਛ ਲਓ ਫਿਰ।
ਪੁੱਛ ਲਵਾਂ ਨਾ?
ਹਾਂ, ਹਾਂ।
ਤੇ ਸਾਡੀ ਜਿਹੜੀ ਕੱਲ ਗੱਲ ਹੋਈ ਸੀ, ਉਹਦਾ ਕੀ ਹੋਇਆ?
ਕਿਹੜੀ ਗੱਲ?
ਮੇਰਾ ਗਲਾ ਖਾਲੀ ਹੈ।
ਅੱਛਾ, ਅੱਛਾ। ਉਹ ਕੋਈ ਨਹੀਂ, ਮੈਂ ਕਦੋਂ ਦੱਸ ਨਾ ਕੀਤੀ ਆ? ਕਰ ਲੈਨੇ ਆਪਾਂ, ਕੋਈ ਗੱਲ ਨਹੀਂ।
ਨਹੀਂ, ਗੱਲ ਗਲਤ ਹੈਗੀ, ਕਰ ਲਓ। ਤੁਸੀਂ ਕਿਹਾ ਸੀ ਮੈਂ ਕੱਲ ਤੱਕ ਦੇ ਦਾਂਗਾ।
ਹਾਂ, ਹਾਂ, ਮੈਂ ਕਰਦਾ ਅੱਜ ਕੱਲ੍ਹ ਪੱਕਾ। ਵੈਸੇ ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਆ ਪੁਰਾਣੀ ਜਿਹੀ ਚੈਨ ਕਰਨੀ ਕੀ ਹੈ? ਤੁਸੀਂ ਬਾਜ਼ਾਰ ਚੱਲੋ, ਨਾਲੇ ਅੱਜ ਮੇਰੇ ਟਾਈਮ ਵੀ ਹੈਗਾ ਆਪਣੇ ਕੋਲ, ਤੁਹਾਨੂੰ ਵਧੀਆ ਚੈਨ ਲੈ ਕੇ ਦੇਣਾ, ਤੁਹਾਡੇ ਮਤਲਬ ਦੇ ਡਿਜ਼ਾਈਨ ਦੀ ਵਧੀਆ ਜੀ। ਛੱਡੋ ਪਰਾਂ।
ਗੱਲ ਪੁਰਾਣੀ ਨਵੀਂ ਦੀ ਨਹੀਂ ਹੈਗੀ।
ਹਾਂ।
ਗੱਲ ਇਹ ਹੈ ਕਿ ਉਹਨੂੰ ਤੁਸੀਂ ਆਪਣੇ ਹੱਥੀਂ ਦਿੱਤੀ ਉਹ ਚੈਨ, ਉਹ ਮੈਂ ਲੈਣੀ ਹੈ।
ਮਤਲਬ ਕਿ ਤੁਹਾਡੀ ਜਿੱਦ ਆ। ਕਿਹਦਾ ਫੋਨ ਆਈ ਜਾਂਦਾ ਤੁਹਾਨੂੰ?
ਕੰਪਨੀ ਦਾ ਹੈ, ਦੇਖ ਲਓ, 1100 ਲਿਖਿਆ ਹੈ।
ਅੱਛਾ, ਠੀਕ ਆ।
ਮੰਮੀ ਫੋਨ ਕੱਢ ਕੇ ਅੰਦਰੋਂ ਕੋਈ ਦੇ ਗਏ ਸੀ ਸਿਮ ਪਾ ਕੇ, ਕਹਿੰਦੇ ਕੋਈ ਲੋੜ ਹੋਵੇ ਤੇ ਕਾਲ ਕਰ ਲਈਂ।
ਅੱਛਾ, ਛੱਡੋ, ਮੇਰੀ ਗੱਲ ਸੁਣੋ।
ਬੋਲੋ।
ਮੈਂ ਤੁਹਾਨੂੰ ਫੇਰ ਕਹਿਣਾ ਵਾ, ਕੀ ਕਰਨੀ ਪੁਰਾਣੀ ਜੀ, ਨਵੀਂ ਲੈ ਕੇ ਦੇਣਾ ਵਾ।
ਬਾਰ ਬਾਰ ਇੱਕੋ ਗੱਲ ਨਹੀਂ, ਮੈਂ ਉਹੀ ਚੈਨ ਪਾਉਣੀ।
ਕੋਈ ਏਡੀ ਵੱਡੀ ਗੱਲ ਤੇ ਨਹੀਂ, ਮੈਂ ਤਾਂ ਤੁਹਾਨੂੰ ਲੈ ਦੂੰਗਾ, ਪਰ ਮੈਂ ਤੁਹਾਡੇ ਲਈ ਸੋਚਣ ਡਿਆ, ਪੁਰਾਣੀ ਚੈਨ ਕਿਉਂ ਲੈ ਕੇ ਦੇਣੀ?
ਓਦਾਂ ਤੁਸੀਂ ਮੇਰੇ ਲਈ ਕੁਝ ਹੋਰ ਨਵਾਂ ਲੈ ਲੈਣਾ।
ਤੁਹਾਡੇ ਜਚਣੀ ਨਹੀਂ ਆ ਪੁਰਾਣੀ, ਸਮਝਦੇ ਨਹੀਂ ਆ।
ਮੈਂ ਭਾਵੇਂ ਇੱਕ ਦਿਨ ਪਾ ਕੇ ਲਾਹ ਦੇਵਾਂ, ਬਟ ਮੈਂ ਉਹੀ ਲੈਣੀ ਹੈ।
ਬੜੇ ਜਿੱਦੀ ਤੁਸੀਂ, ਹੈਂ?
ਕੀ ਕਰਾਂ?
ਚੱਲ ਕੁਛ ਕਰਦੇ ਆ, ਪਰ ਮੈਨੂੰ ਇੱਕ ਗੱਲ ਦੱਸੋ।
ਦੱਸੋ।
ਤੁਹਾਨੂੰ ਮੈਂ ਮੈਸੇਜ ਕਰਦਾ ਰਿਹਾ, ਕੋਈ ਜਵਾਬ ਨਹੀਂ ਦਿੱਤਾ ਤੁਸੀਂ ਮੈਸੇਜ ਦਾ।
ਕਿਉਂ ਦਵਾਂ ਜਵਾਬ?
ਕਿਉਂ?
ਤੁਸੀਂ ਪੂਰੀ ਗੱਲ ਦਾ ਜਵਾਬ ਦੇ ਕੇ ਮੈਨੂੰ ਗਏ ਸੀ, ਨਾਲ ਹੀ ਮੂੰਹ ਉਤਰ ਗਿਆ ਸੀ, ਮੈਂ ਚੈਨ ਮੰਗ ਲਈ। ਏਦਾਂ ਵੀ ਕੋਈ ਕਰਦਾ ਵਾ?
ਬੜੀ ਗੱਲ ਦਿਲ 'ਚ ਰੱਖਦੇ ਤੁਸੀਂ, ਹੈਂ?
ਰੱਖਣੀ ਪੈਂਦੀ ਹੈ ਫਿਰ।
ਮੇਰੀ ਗੱਲ ਸੁਣੋ, ਏਦਾਂ ਨਹੀਂ ਕਰੀਦਾ ਹੁੰਦਾ।
ਕਿੱਦਾਂ ਕਰੀਦਾ?
ਹਰੇਕ ਚੀਜ਼ ਨਾ ਵਕਤ ਹੁੰਦਾ ਹਰੇਕ ਚੀਜ਼ ਦਾ, ਤੇ ਇਹ ਵੀ ਵਕਤ ਆ ਜਾਊਗਾ।
ਅੱਜ ਟਾਈਮ ਨਾ, ਅੱਜ ਟਾਈਮ ਬਹੁਤ ਵਧੀਆ ਹੈਗਾ, ਘਰ ਵੀ ਨਹੀਂ ਕੋਈ ਹੈਗਾ।
ਚੇਨ ਤੁਹਾਡੇ ਗਲ 'ਚ ਪੈ ਜਾਊਗੀ।
ਸਕੀਮ ਲਾ ਲਓ।
ਤਾਂ ਭੂਤ ਦੇ ਗਲ 'ਚ ਲਾਹ ਕੇ ਪਾ ਦਾਂ? ਘਰ ਕੋਈ ਨਹੀਂ ਹੈਗਾ, ਜਦੋਂ ਆਊਗੇ ਤੇ ਫੇਰ ਹੀ ਪਾਊਂਗਾ ਨਾ ਲਾਹ ਕੇ, ਕੋਈ ਤਰੀਕਾ ਹੁੰਦਾ।
ਸਕੀਮ ਲਾ ਲਓ, ਸਕੀਮ।
ਨਾਲੇ ਮੇਰੀ ਗੱਲ ਸੁਣੋ, ਭੁੱਖ ਬੜੀ ਲੱਗੀ ਯਾਰ। ਕੁਛ ਬਣਾ ਬਣੂ ਦਿਓ।
ਕੀ ਖਾਣਾ ਜੇ?
ਜੋ ਮਰਜ਼ੀ।
ਜੋ ਮਰਜ਼ੀ?
ਜੋ ਵਧੀਆ, ਕੁਛ ਵਧੀਆ ਜਿਹਾ ਬਣਾ ਦਿਓ।
ਚਲੋ ਆ ਜਾਓ ਮੇਰੇ ਨਾਲ, ਫਿਰ ਇਕੱਠੇ ਬਣਾਉਂਦੇ ਆਂ।
ਅੱਛਾ, ਚਲੋ।
ਆ ਜਾਓ।
ਦੱਸ ਦੋ ਕੀ ਬਣਾਉਣ ਲੱਗੇ ਹੋ?
ਇਹ ਕੀ ਹੈ?
ਕੜਾਈ ਲਾਈ ਖਲੋ ਗਏ ਹੈਂ?
ਲੜਕੀ ਦੇ ਹੱਥ ਤੇ ਕੀ ਹੁੰਦੀ ਹੈ? ਇਹਨੂੰ ਕੀ ਕਹਿੰਦੇ ਨੇ?
ਕੀ ਕਹਿੰਦੇ?
ਕੀ ਕਹਿੰਦੇ ਇੰਗਲਿਸ਼ ਚ ਇਹਨੂੰ?
ਫਿੰਗਰਸ।
Ladies finger.
ਅੱਛਾ, ਉਹ
ਤੁਹਾਡੀ ਫੇਵਰੇਟ ਹੈ ਨਾ, ਮੰਮੀ ਨੇ ਦੱਸਿਆ ਸੀ ਮੈਨੂੰ।
ਮੇਰਾ ਕੀ ਕੀ ਫੇਵਰੇਟ ਮੈਨੂੰ ਸਮਝ ਨਹੀਂ ਆਉਂਦੀ। ਕਦੀ ਮੇਰੇ ਬਤਾਊਂ, ਤਰੀ ਵਾਲੇ ਬਤਾਊਂ ਵੀ ਫੇਵਰੇਟ ਆ, ਕਦੀ ਕਦੀ ਲੇਡੀ ਫਿੰਗਰ ਵੀ ਫੇਵਰੇਟ ਆ।
ਜਿਸ ਦਿਨ ਮੇਰੇ ਹੱਥ ਦੇ ਖਾਓਗੇ ਨਾ ਆਲੂ ਬਤਾਊਂ, ਉਸ ਦਿਨ ਦੱਸਣਾ ਕਿ ਸ਼ੰਮੀ ਨੇ ਵਧੀਆ ਬਣਾਏ ਕਿ ਮੈਂ ਬਣਾਏ।
ਅੱਛਾ।
ਅੱਜ ਤੁਸੀਂ ਇਹ ਖਾ ਕੇ ਦੱਸਣਾ।
ਠੀਕ ਆ। ਸਹੀ ਹੈ। ਤੁਹਾਨੂੰ ਵੈਸੇ ਪਤਾ ਹੈ ਮੈਂ ਆਉਂਗਾ?
ਬਿਲਕੁਲ। ਇੰਨਾ ਤਾਂ ਭਰੋਸਾ ਕਰਦੀ ਹਾਂ ਨਾ।
ਅੱਛਾ, ਮੈਸੇਜ ਦਾ ਜਵਾਬ ਨਹੀਂ ਦਿੰਦੀ ਨਹੀਂ ਹੈ, ਉਹਦਾ ਤੁਹਾਨੂੰ ਸਾਰਾ ਪਤਾ ਮੈਂ ਆਉਂਗਾ।
ਕਦੀ ਕਦੀ ਬੰਦੇ ਦੇ ਦਿਲ ਤੇ ਕੋਈ ਨਾ ਕੋਈ ਗੱਲ ਲੱਗ ਹੀ ਜਾਂਦੀ ਹੈ।
ਤੁਸੀਂ ਮੇਰੇ ਦਿਲ ਤੇ ਗੱਲ ਲਾਉਂਦੇ ਜੀ ਫਿਰ ਹਨਾ, ਮੈਸੇਜ ਦਾ ਨਾ ਜਵਾਬ ਦੇ ਕੇ। ਚਲੋ ਬਣਾ ਦਿਓ, ਭੁੱਖ ਬੜੀ ਲੱਗੀ ਹੋਣਾ।
ਨਾਲ ਹੈਲਪ ਕਰੋ।
ਹਾਂ ਹਾਂ, ਲਿਆਓ।
ਫੜੋ।
ਇਹਨੂੰ ਕੀ ਕਰਾਂ ਮੈਂ?
ਮੇਰੇ ਨਾਲ ਪੂਰੀ ਬਰਾਬਰ ਨਾਲ ਕੰਮ ਕਰੋ।
ਲਿਆਓ ਪੇੜਾ, ਮੈਂ ਕਰਦਾ ਹਾਂ।
ਆਏ, ਸੱਚੀ?
ਫੜਾਓ।
ਆਂਦਾ ਹੈ?
ਹਾਂ ਹਾਂ, ਫੜਾਓ ਦੇ।
ਆਟੇ ਨੂੰ ਧੂੜਾ ਕੌਣ ਲਗਾਏਗਾ? ਮੈਂ? ਜਨਾਬ ਜੀ, ਇੱਥੇ ਆਟੇ ਨੂੰ ਧੂੜਾ ਲਗਾਓ। ਜੋ ਮੈਂ ਬੇਲ ਦੇਣੀ ਹੈ। ਦੇਖਿਓ ਤਵਾ ਹੈਗਾ ਜੀ। ਬਸ ਕਰੋ, ਬਸ ਕਰੋ, ਬਸ।
ਵੇਖ ਲੈਂਦੇ, ਬਣਾਉਣ ਦੀ ਕੋਸ਼ਿਸ਼ ਤੇ ਕਰ ਲਓ ਤੁਹਾਡੇ ਨਾਲ।
ਹਾਂ। ਪੇੜੇ ਤਾਂ ਬਹੁਤ ਸੋਹਣੇ ਕਰਦੇ ਪਏ ਹੋ।
ਹਾਂ, ਮੈਂ ਕਿਹਾ ਚਲੋ ਥੋੜੀ ਹੈਲਪ ਕਰਾ ਦਾਂ।
ਨਹੀਂ ਨਹੀਂ, ਇਹ ਦੇਖੋ, ਮੈਂ ਕਰ ਵੀ ਲਿਆ ਇੱਧਰ, ਹੈਂ? ਤੁਸੀਂ ਤਾਂ ਬਹੁਤ ਟਾਈਮ ਲਗਾਤਾ ਹੈ।
ਹਾਂ।
ਇੰਨੀ ਦੇਰ ਚ ਤਾਂ ਬੰਦਾ ਰੋਟੀ ਖਾ ਲਵੇ। ਦੇ ਦੋਗੇ?
ਸ਼ਮੀ, ਤੂੰ?
ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਤੁਸੀਂ ਇੱਥੇ?
ਉਹ ਮੈਂ ਨਾ, ਮੈਨੂੰ ਇੱਕ ਗੱਲ ਦੱਸੋ। ਪਹਿਲਾਂ ਇੱਧਰ ਆਓ ਮਾੜਾ ਜਿਹਾ, ਉੱਧਰ ਆ ਕੇ ਗੱਲ ਸੁਣੋ ਮੇਰੀ।
ਉਹ ਭੁੱਖ ਲੱਗੀ ਹੋਈ ਸੀ ਨਾ, ਤੇ ਮੈਂ ਕਿਹਾ ਚਲੋ ਮੈਂ ਰੋਟੀ ਲਾ ਦੇਣੀ ਹੈਗੀ ਆ।
ਅੱਛਾ, ਮੇਰੀ ਇੱਧਰ ਗੱਲ ਸੁਣੋ।
ਸਾਹਮਣੇ ਹੀ ਆ ਗਈ ਇੱਕਦਮ, ਪਤਾ ਨਹੀਂ ਕੀ ਕੀ ਸੋਚੇਗੀ। ਰਣਜੀਤ ਨੂੰ ਚਾਹੀਦਾ ਸੰਭਾਲ ਲੈਣਾ ਸਾਰਾ ਕੁਝ।
ਤੂੰ ਕਿੱਥੋਂ ਆ ਗਈ ਵਿੱਚੋਂ?
ਕਿਉਂ?
ਕੀ ਹੋ ਗਿਆ? ਮੂੰਹ ਕਿਉਂ ਬਣਾ ਲਿਆ ਵਾ?
ਮੈਂ ਆ ਨਹੀਂ ਸਕਦੀ ਆਪਣੇ ਘਰ?
ਅੱਛਾ, ਮੇਰੀ ਗੱਲ ਸੁਣ ਪਹਿਲਾਂ, ਇੱਕ ਗੱਲ ਦੱਸ, ਇਹਨੂੰ ਕਿਉਂ ਘਰੇ ਛੱਡ ਗਏ ਤੁਸੀਂ? ਕੀ ਗੱਲ ਹੋ ਗਈ ਆ?
ਮੈਨੂੰ ਇਹ ਦੱਸੋ, ਉਹਨੂੰ ਛੱਡੋ।
ਹਾਂ।
ਤੁਸੀਂ ਕਿਹੜੇ ਵੇਲੇ ਆ ਗਏ ਜੇ ਘਰ? ਨਾਲੇ ਮੇਰੀ ਗੱਲ ਸੁਣੋ, ਉਹਨਾਂ ਨੇ ਗਵਾਂਢੀਆਂ ਨੇ ਕੀ ਕਿਹਾ ਸੀ ਕਿ ਸਾਰਾ ਪਰਿਵਾਰ ਆਇਓ, ਤੇ ਤੁਸੀਂ ਮੈਨੂੰ ਸਵੇਰੇ ਕੀ ਕਿਹਾ ਕਿ ਮੈਂ ਬਿਜ਼ੀ ਹੈਗਾ ਵਾਂ, ਮੈਨੂੰ ਜ਼ਰੂਰੀ ਕੰਮ ਆ, ਮੈਂ ਨਹੀਂ ਜਾ ਸਕਦਾ ਉੱਧਰ। ਠੀਕ ਆ? ਮੈਂ ਤੁਹਾਨੂੰ ਕੰਪੈਲ ਨਹੀਂ ਕੀਤਾ, ਮੈਂ ਆਪ ਚਲ ਗਈ ਆ ਉੱਧਰ ਕਿ ਚੱਲ ਇਹ ਨਹੀਂ ਗਏ, ਚੱਲ ਮੈਂ ਚੱਲ ਜੰਨੀ ਆਂ। ਮੰਮੀ ਸਿਮਰਤ ਉੱਥੇ ਬੈਠੀਆਂ ਵਾ ਤੇ ਮੈਂ ਆਈ ਆ ਤਾਂ ਤੁਸੀਂ ਘਰ ਜੇ।
ਉਹ ਯਾਰ, ਮੈਨੂੰ ਕੰਮ ਹੀ ਬਹੁਤ ਜ਼ਰੂਰੀ। ਮੈਂ ਘਰੇ ਆਇਆ, ਮੇਰੇ ਨਾ ਕਾਗਜ਼ ਰਹਿ ਗਏ ਸੀ ਗੱਡੀ ਦੇ। ਤੈਨੂੰ ਪਤਾ ਮੇਰੀ ਗੱਡੀਆਂ ਦੀ ਸੇਲ ਤਾਂ ਹੁੰਦੀ ਰਹਿੰਦੀ ਆ। ਮੈਂ ਕਿ ਗੱਡੀ ਦੇ ਕਾਗਜ਼ ਵਿਖਾਉਣੇ ਸੀ ਕਿਸੇ ਨੂੰ, ਤੇ ਮੈਂ ਆਇਆ ਘਰੇ ਜ਼ਰੂਰੀ, ਮੈਂ ਤੇ ਕਾਗਜ਼ ਲੈ ਕੇ ਨਿਕਲ ਜਾਣਾ ਸੀ। ਜਦੋਂ ਘਰੇ ਆਣ ਕੇ ਵੇਖਿਆ ਵੀ ਇਹ ਤੇ ਕੱਲੀ ਆ, ਕੱਲੀ ਬੈਠੀ ਆ। ਇਹਨੂੰ ਮੈਂ ਕਿਹਾ ਤੂੰ ਨਹੀਂ ਗਈ ਨਾਲ? ਕਹਿੰਦੀ ਵੀ ਬਸ ਇਦਾਂ ਹੀ ਮੈਨੂੰ ਜ਼ਿਆਦਾ ਖੜਿਆ ਵੀ। ਤੁਸੀਂ ਖੜਿਆ ਕਿਉਂ ਨਹੀਂ ਪਹਿਲਾਂ ਦੱਸੋ ਮੈਨੂੰ? ਲੈ ਤੇ ਜਾਂਦੇ ਇਹਨੂੰ।
ਉਹਦਾ ਕੀ ਮਤਲਬ ਹੈ ਉੱਥੇ ਜਾਣ ਦਾ? ਉਹ ਸਾਡੇ ਪਰਿਵਾਰ ਦੀ ਮੈਂਬਰ ਆ।
ਤੇ ਫਿਰ ਵੀ ਘਰ 'ਚ ਕੱਲੀ ਆ ਤੇ ਲੈ ਜਾਂਦੇ, ਕੀ ਸੀਗਾ?
ਯਾਰ, ਅਗਲੇ ਨਹੀਂ ਚੰਗਾ ਲੱਗਦਾ ਅਗਲੇ ਦੇ ਘਰ। ਜਿੰਨੇ ਜੀਆਂ ਨੂੰ ਸੱਦਿਆ ਵਾ ਨਾ, ਇੰਨਾ ਬਹੁਤ ਆ। ਘਰੇ ਕਿਹੜੀ ਚੀਜ਼ ਨਹੀਂ ਹੈਗੀ ਖਾਣ ਪੀਣ ਨੂੰ? ਘਰ ਉਹ ਰਹਿ ਨਹੀਂ ਸਕਦੀ, ਦੱਸ?
ਚੱਲ ਮੈਂ ਵੈਸੇ ਸੋਚਿਆ, ਮੈਂ ਕਿਹਾ ਚੱਲ ਕੁਝ ਖਾ ਲੈਣਾ ਵਾ। ਉਹਨੂੰ ਮੈਂ ਕਿਹਾ ਕੁਝ ਬਣਾ ਦੇ ਮਾੜਾ ਜਿਹਾ, ਤੇ ਲਾਗੇ ਖੜਾ ਸੀ 2 ਮਿੰਟ, ਮੈਂ ਹੁਣੇ ਚੱਲ ਜਾਣਾ ਸੀ।
ਵੈਸੇ ਰੋਟੀ ਤੇ ਸਵੇਰੇ ਖਾਧੀ ਸੀ, ਗੋਭੀ ਵਾਲੀ ਮੈਂ ਆਪਣੇ ਹੱਥੀਂ ਬਣਾ ਕੇ ਖਵਾਈ ਆ। ਫਿਰ ਆਪਾਂ ਨੂੰ ਇੰਨੀ ਛੇਤੀ ਭੁੱਖ ਲੱਗ ਗਈ?
ਉਹ ਯਾਰ, ਮੈਂ ਕਿਹਾ ਘਰੇ ਆਇਆ ਵਾਂ, ਚੱਲ ਕੁਝ ਨਾ ਕੁਝ ਖਾ ਜੰਨਾ ਵਾਂ।
ਤੇ ਜੇ ਆ ਹੀ ਗਏ ਸੀ ਤਾਂ ਉੱਥੇ ਮਗਰ ਆ ਜਾਂਦੇ ਮੇਰੇ।
ਅੱਛਾ, ਇੰਨਾ ਟਾਈਮ ਨਹੀਂ ਹੈ ਕਿਸੇ ਦੇ ਘਰੇ ਜਾਵਾਂ ਤੇ ਪਹਿਲਾਂ ਮੈਂ।
ਅੱਛਾ, ਇੱਥੇ ਟਾਈਮ ਹੈਗਾ ਵਾ ਰਸੋਈਆਂ 'ਚ ਵੜਨ ਨੂੰ।
ਕੀ ਹੋ ਗਿਆ ਤੈਨੂੰ ਯਾਰ? ਕਿਹੋ ਜਿਹੀ ਗੱਲਾਂ ਸੋਚੀ ਜਾਨੀ ਆ? ਚੰਗੀ ਭਲੀ ਆ, ਕਮਲੀ ਹੋ ਗਈ ਆ? ਕਿਹੋ ਜਿਹੀ ਗੱਲਾਂ ਕਰਦੀ ਤੂੰ? ਤੇਰੇ ਸਾਹਮਣੇ 2 ਮਿੰਟ ਲਈ ਆਇਆ ਬਸ, ਉਹ ਵੀ ਮੈਂ ਇੱਥੋਂ ਚੱਲ ਜਾਣਾ ਹੈਗਾ।
ਇੱਕ ਗੱਲ ਯਾਦ ਰੱਖਿਓ ਕਿ ਮੈਂ ਇੱਧਰ ਚੰਗੀ ਭਲੀ ਆ। ਆਪੇ ਕਿਹਾ ਨਾ ਤੁਸੀਂ ਕਿ ਤੂੰ ਚੰਗੀ ਭਲੀ ਆ, ਤੇ ਤੁਸੀਂ ਵੀ ਇਹ ਚੀਜ਼ ਯਾਦ ਰੱਖਿਓ ਕਿ ਮੈਂ ਚੰਗੀ ਭਲੀ ਆ।
ਤੇ ਚੰਗੀ ਭਲੀ ਆ, ਮੈਂ ਕੀ ਕਹਿ ਦਿੱਤਾ ਤੈਨੂੰ? ਕਿਹੋ ਜਿਹੀ ਗੱਲਾਂ ਕਰੀ ਜਾਂਦੀ ਆ?
ਤੁਸੀਂ ਨਾਰਾਜ਼ ਹੋ ਗਏ ਸੀ?
ਨਹੀਂ ਨਹੀਂ ਦੀਦੀ, ਨਾਰਾਜ਼ ਕਿਹੜੀ ਗੱਲੋਂ ਹੋਣਾ?
ਮੈਂ ਤੇ ਆਪਣੇ ਲਈ ਕੁਝ ਬਣਾਉਣ ਲੱਗੀ ਸੀ ਤੇ ਮੁੜ ਕੇ ਮੈਨੂੰ ਕਹਿਣ ਲੱਗੇ, ਜੇ ਕੁਝ ਬਣਾਉਣ ਲੱਗੇ ਹੋ ਤੇ ਇੱਕ ਰੋਟੀ ਮੇਰੀ ਵੀ ਬਣਾ ਦੇਣਾ। ਤੇ ਮੈਂ ਕਿਹਾ ਚੱਲ ਮੈਂ ਬਣਾ ਲੈਣੀ ਆ।
ਨਹੀਂ ਨਹੀਂ ਦੀਦੀ, ਗੱਲ ਰੋਟੀ ਦੀ ਨਹੀਂ ਹੈਗੀ। ਰੋਟੀ ਤੁਸੀਂ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਮੈਂ ਬਸ ਵੈਸੇ ਪੁੱਛਦੀ ਪਈ ਹਾਂ ਕਿ ਜੇ ਤੁਸੀਂ ਆਏ ਸੀ ਤੇ ਮਗਰ ਆ ਜਾਂਦੇ।
ਹਾਂ, ਮੈਨੂੰ ਕਹਿੰਦੇ ਪਏ ਸੀ, ਕਹਿੰਦੇ ਮੈਂ ਤਿਆਰ ਹੋਵਾਂਗਾ, ਜਾਵਾਂਗਾ, ਤੇ ਏਦਾਂ ਕਰੋ ਤੁਸੀਂ ਮੈਨੂੰ ਇੱਕ ਫੁਲਕਾ ਲਾ ਹੀ ਦਿਓ, ਮੈਂ ਕੰਮ ਤੇ ਨਿਕਲ ਜਾਵਾਂ।
ਉਹ ਮੇਰੇ ਕੋਲ ਇੰਨਾ ਟਾਈਮ ਨਹੀਂ।
ਅਗਲਿਆਂ ਨੇ 36 ਗੱਲਾਂ ਕਰਨੀਆਂ, ਸਵੇਰੇ ਕਿਉਂ ਨਹੀਂ ਆਇਆ, ਇੰਨੀ ਦੇਰ ਦੇ ਸਾਰੇ ਆਏ, ਤੂੰ ਕਿਉਂ ਨਹੀਂ ਆਇਆ? ਮੈਂ ਕਿਹਨੂੰ ਕਿਹਨੂੰ ਕੀ ਕੀ ਕਹਿੰਦਾ ਰਵਾਂਗਾ। ਤੇ ਮੈਂ ਸੋਚਿਆ ਇੱਕ ਘਰੋਂ ਹੀ ਫੁਲਕਾ ਖਾ ਕੇ ਤੇ ਮਨਾ ਨਿਕਲ ਜਾਵਾਂ।
ਕੰਮ ਤੇ ਜਾਣਾ?
ਇਹਨਾਂ ਦੀ ਕਿਹੜੀ ਗੱਲ ਆ? ਇਹਨਾਂ ਦਾ ਆਪਣਾ ਕੰਮ ਆ, ਜਦੋਂ ਮਰਜ਼ੀ ਜਾ ਸਕਦੇ ਆ, ਜਦੋਂ ਮਰਜ਼ੀ ਆ ਸਕਦੇ ਆ। ਕੋਈ ਫਿਕਸ ਟਾਈਮ ਨਹੀਂ ਹੈਗਾ ਕਿਸੇ ਗੱਲ ਦਾ।
ਨਹੀਂ ਨਹੀਂ, ਉਹ ਤੇ ਕਹਿ ਰਹੇ ਸੀ ਨਾ ਮੀਟਿੰਗ ਤੇ ਜਾਣਾ, ਤਾਂ ਕਰਕੇ ਮੈਂ ਕਿਹਾ ਸੀ ਚਲੋ ਮੈਂ ਪਹਿਲਾਂ ਤੁਹਾਨੂੰ ਬਣਾ ਦਿੰਦੀ ਹਾਂ।
ਮੈਨੂੰ ਤੇ ਇਹਨਾਂ ਨੇ ਦੱਸਿਆ ਨਹੀਂ ਕਿਹੜੀ ਇਹਨਾਂ ਦੀ ਮੀਟਿੰਗ ਆ।
ਸੁਣ ਲਿਆ ਹੁਣ। ਕੀ ਗੱਲ ਹੋ ਗਈ ਯਾਰ? ਕਿਹੋ ਜਿਹੀ ਗੱਲਾਂ ਕਰੀ ਨਹੀਂ ਤੂੰ? ਵੈਸੇ 2 ਮਿੰਟ ਘਰ ਆ ਗਿਆ ਤੇ ਤੂੰ ਇਦਾਂ ਕਰਨ ਲੱਗੀ ਮੇਰੇ ਨਾਲ। ਪਤਾ ਨੀ ਕੀ ਸੋਚਦੀ। ਚੱਲ ਛੱਡ ਉਹ ਗੱਲ ਹੁਣ। ਮੇਰੀ ਗੱਲ ਸੁਣੋ, ਹੁਣ ਤੁਸੀਂ ਜਾਣਾ ਨਾ ਘਰ ਫੇਰ?
ਚੱਲ ਜੰਨੀ ਆ।
ਤੈਨੂੰ ਵੀ ਲੈ ਜਾਓ ਨਾਲ, ਤੈਨੂੰ ਕਿਉਂ ਘਰ ਕਿਉਂ ਛੱਡਿਆ ਵਾ?
ਮੇਰੀ ਗੱਲ ਸੁਣੋ, ਹੁਣ ਇਦਾਂ ਕਰੋ, ਕੱਪੜੇ ਪਾਉਣੇ ਆ ਤਾਂ ਪਾ ਲਓ ਤੇ ਮੇਰੇ ਨਾਲ ਚੱਲੋ ਉਹਨਾਂ ਦੇ ਵੱਲ। ਉਹਨਾਂ ਨੇ ਤੁਹਾਨੂੰ ਇੱਥੇ ਘਰ ਵੇਖ ਲਿਆ ਨਾ ਤੇ ਉਹਨਾਂ ਕਹਿਣਾ ਘਰੇ ਹੀ ਰਣਜੀਤ ਤੇ ਆਇਆ ਨਹੀਂ ਸਾਡੇ ਵੱਲ। ਆ ਭਾਜੀ ਬਾਰ-ਬਾਰ ਪੁੱਛਣ ਡਏ ਆ ਤੁਹਾਡੇ ਵੱਲੋਂ।
ਚੱਲ ਠੀਕ ਆ, ਤੂੰ ਕਹਿੰਨੀ ਨਾ ਤੇ ਮੈਂ ਚੱਲ ਜਾਂਦਾ ਦੱਸ ਹੋਰ। ਅੱਛਾ ਮੇਰੀ ਗੱਲ ਸੁਣ, ਆ ਆਪਣੀ ਚੇਨ ਦਿਖਾਈ ਮਾੜੀ ਜੀ। ਇੱਕ ਮਿੰਟ ਦਿਖਾਈ ਸੀ ਉਹ ਮਾੜੀ ਜਿਹੀ, ਉਹ ਟੈਂਕਾ ਜਿਹਾ ਲੱਗਾ।
ਕਿਉਂ? ਚੇਨ ਦੀਆਂ ਅੱਖਾਂ ਆਈਆਂ ਵਾ?
ਉਹ ਦਿਖਾ ਦੇ ਯਾਰ, ਕੀ ਕਰਦੀ ਹੁੰਦੀ ਆ। ਉਹ ਨਾ ਮੈਂ ਤੈਨੂੰ ਪਤਾ ਹੀ ਕਹਿੰਦਾ ਸੀ, ਉਹ ਨਾ ਮਾੜੀ ਜਿਹੀ ਨੂੰ ਅੰਜੂ ਦੇ ਗਲ 'ਚ ਪਾ ਦੀ, ਚੰਗੀ ਨਹੀਂ ਲੱਗਦੀ, ਤੇ ਕੁਛ ਹੈਗਾ ਨਹੀਂ ਗਲ 'ਚ, ਖਾਲੀ ਗੱਲ ਆ ਨਾ।
ਤੇ ਫਿਰ ਕੀ ਹੋ ਗਿਆ? ਅੰਜੂ ਘਰੇ ਹੀ ਆ, ਉਹ ਕਿਹੜੀ ਉੱਧਰ ਚੱਲੀ ਆ?
ਉਹ ਨਾਲ ਜਾਣਾ ਵਾ ਤਾਂ ਕਹਿਣ ਦਿਆਂ ਵਾ।
ਜਾਣਾ ਦੀਦੀ ਨਾਲ ਤੁਸੀਂ?
ਹਾਂ, ਚੱਲ ਜਾਂਗੀ, ਜੇ ਕੁਛ ਢੰਗ ਨਾਲ ਕੁਛ ਹੋਵੇ ਪਾਉਣ ਨੂੰ ਤੇ ਚਲੀ ਜਾਵਾਂਗੀ।
ਤਾਂ ਉਹ ਫੋਨ ਲਈ ਹੈ ਨਹੀਂ ਕੁਛ ਵੀ, ਤਾਂ ਕਹਿਣ ਦਿਆਂ ਵਾ।
ਨਹੀਂ ਨਹੀਂ, ਚਲੋ ਉਹ ਤੇ ਕੋਈ ਗੱਲ ਨਹੀਂ ਆ, ਤੁਸੀਂ ਮੈਨੂੰ ਪਹਿਲੇ ਦੱਸ ਦਿੰਦੇ।
ਨਹੀਂ, ਮੈਨੂੰ ਸਵੇਰੇ
ਤੇ ਮੇਰੇ ਕੋਲ ਬੜੇ ਸੋਹਣੇ ਸੋਹਣੇ ਸੂਟ ਸੀ, ਮੈਂ ਕੱਢ ਦਿੰਦੀ ਜੇ ਤੁਸੀਂ ਨਾਲ ਜਾਣਾ ਸੀ ਤੇ।
ਮੰਮੀ ਸਵੇਰੇ ਕਹਿੰਦੇ ਪਏ ਸੀ, ਮੈਂ ਕਿਹਾ ਮੰਮੀ ਕਿਸੇ ਦੇ ਘਰ ਜਾਣਾ ਹੋਵੇ ਨਾ ਤੇ ਹੱਥੀਂ ਕੰਨੀ ਪਾਇਆ ਵੀ ਕੁਛ ਹੋਵੇ ਤੇ ਚੰਗਾ ਲੱਗਦਾ, ਤੇ ਮੈਂ ਆਪਣੇ ਆਪ 'ਚ ਬਹੁਤ ਫੀਲ ਕੀਤਾ।
ਹਾਂ।
ਮੰਮੀ? ਕਿਹੜੇ ਮੰਮੀ? ਤੁਹਾਡੇ ਮੰਮੀ ਆਏ ਸੀ ਅੱਜ?
ਨਹੀਂ, ਮੇਰਾ ਕਹਿਣ ਦਾ ਮਤਲਬ ਕਿ ਆਂਟੀ ਜੀ, ਆਂਟੀ, ਤੁਹਾਡੇ ਮੰਮੀ, ਤੁਹਾਡੇ ਮੰਮੀ ਮੇਰੇ ਆਂਟੀ, ਉਹਨਾਂ ਨਾਲ ਸਵੇਰੇ ਗੱਲ ਹੋਈ ਸੀ ਮੇਰੀ।
ਉਹ ਛੱਡੋ ਗੱਲ, ਮੇਰੀ ਗੱਲ ਸੁਣੋ। ਉਹ ਮੂੰਹ ਨਿਕਲ ਗਿਆ ਉਹਦਾ, ਮੰਮੀ ਤੇ ਆਪਣੇ ਆ ਨਾ, ਉਹ ਆਂਟੀ ਕਹਿਣਾ ਹੋਊਗਾ ਉਹਨਾਂ ਨੇ। ਅੱਛਾ ਮੈਂ ਕੀ ਕਹਿਣ ਦਿਆਂ ਵਾ, ਉਹ ਦੇ ਦਿਓ ਫਿਰ, ਕਿਹੜੀ ਗੱਲ ਆ, ਚੱਲੀਏ ਫਿਰ, ਲੇਟ ਹੁੰਦੇ ਆਵਾਂਗੇ ਫਿਰ।
ਕੀ ਮਗਰ ਪੈ ਗਏ ਜੇ ਤੁਸੀਂ?
ਆਹੋ ਤੇ ਮਗਰ ਵਾਲੀ ਕਿਹੜੀ ਗੱਲ ਆ?
ਮੇਰੀ ਗੱਲ ਸੁਣ ਲਓ, ਇਹ ਮੇਰੀ ਫੇਵਰਟ ਚੈਨ ਆ, ਤੁਹਾਨੂੰ ਚੰਗੀ ਤਰ੍ਹਾਂ ਪਤਾ ਆ।
ਹੂੰ ਹੂੰ।
ਮੈਂ 2 ਮਿੰਟ ਦੇਣੀ ਜੇ, ਆਣ ਕੇ ਲੈ ਲੈਣੀ ਆ।
ਉਹ ਤੂੰ ਲੈ ਲੈ ਲਈ। ਮੇਰੀ ਗੱਲ ਸੁਣ, ਤੈਨੂੰ ਚੈਨਾਂ ਦਾ ਘਾਟਾ ਦੱਸ, ਤੈਨੂੰ 20 ਚੈਨਾਂ ਬਣਾ ਦਿਆਂ ਇਦਾਂ ਦੀਆਂ। ਤੂੰ ਕਿਹੋ ਜਿਹੀ ਗੱਲਾਂ ਕਰਦੀ ਹੁੰਦੀ ਐ? ਐਵੇਂ ਛੋਟੀਆਂ ਛੋਟੀਆਂ ਗੱਲਾਂ ਨਾ ਕਰਿਆ ਕਰ ਤੂੰ, ਐਵੇਂ ਦੱਸ। ਲੈ। ਆ ਲਓ, ਪਾ ਲਓ, ਫੜ ਲਓ।
Thank you.
ਮੇਰੀ ਗੱਲ ਸੁਣੋ, ਆ ਪਾ ਲਓ ਚੇਨ ਤੇ ਜੇ ਜਾਣਾ ਵਾ ਤੇ ਆ ਢੰਗ ਨਾਲ ਚੁੰਨੀ ਚੰਨੀ ਲੈ ਲਓ ਤੇ ਆਓ ਆਪਾਂ ਚੱਲਦੇ ਆਂ।
ਹਾਂਜੀ। ਹਾਂਜੀ ਹਾਂਜੀ।
ਹਾਂ ਹਾਂ, ਚੱਲ ਆ ਪਾ।
ਚਲੋ ਤੁਸੀਂ ਜੇ ਜਾਣਾ ਆ ਤੇ ਕੱਪੜੇ ਬਦਲਨੇ ਤਾਂ ਬਦਲੋ, ਉਹ ਪਾ ਲੈਂਦੇ ਆ। ਜਾਓ ਦੀਦੀ।
ਮੇਰੀ ਗੱਲ ਸੁਣੋ ਧਿਆਨ ਨਾਲ। ਉਹਦੇ ਸਾਹਮਣੇ ਕਹਿਣ ਲੱਗ ਪਏ ਹੋ ਕਿ ਅਖੇ ਚੇਨ ਲਾਹ ਕੇ ਦੇ। ਤੁਹਾਨੂੰ ਪਤਾ ਨਹੀਂ ਲੱਗਦਾ ਉਹ ਚੇਨ ਮੈਂ ਲਾਹ ਕੇ ਲਾਈ ਹੈ ਕਦੀ ਮੈਂ?
ਮੇਰੀ ਗੱਲ ਸੁਣ, ਲੱਥੀ ਨਹੀਂ ਜੋ ਟਾਂਕਾ ਟੁੱਟ ਗਿਆ ਸੀ?
ਟਾਂਕਾ ਟੁੱਟ ਗਿਆ ਸੀ ਅੰਤਰਾ, ਮੈਨੂੰ 6 ਮਹੀਨੇ ਬਾਅਦ ਇਹ ਟਾਂਕਾ ਲਵਾ ਕੇ ਦਿੱਤਾ, ਹੁਣ ਲਵਾ ਕੇ ਤੇ ਉਹਦੇ ਗਲ 'ਚ ਪਾਤੀ ਆ।
ਟੁੱਟੀਆਂ ਚੇਨਾਂ ਪਾਈ ਫਿਰੀਂ, ਕੋਈ ਚੰਗੀ ਚੀਜ਼ ਵਾਲਾ ਦਵਾਇਆ। ਗਰੀਬੋ, ਫਿਰ ਉਹੀ ਦਿਮਾਗ ਰਹਿਣਾ ਤੁਹਾਡਾ। ਵਧੀਆ ਲੈ ਕੇ ਦੂੰ ਮੈਂ ਤੈਨੂੰ ਚੰਗੀ ਚੇਨ।
ਹੈਂ, ਬੜੀ ਚੰਗੀ ਚੇਨ ਹੈ। ਟਾਂਕਾ ਲਵਾਉਣ ਲੱਗੇ 6 ਮਹੀਨੇ ਲੈ ਤੇ ਚੰਗੀ ਚੇਨ। ਮੇਰੀ ਗੱਲ ਸੁਣ ਲਓ, ਮੈਨੂੰ ਉਹ ਚੇਨ ਚਾਹੀਦੀ ਆ, ਮੈਂ ਚੰਗੀ ਚੁੰਗੀ ਕੋਈ ਨਹੀਂ ਲੈਣੀ। ਇੰਨਾ ਬਹੁਤ ਆ ਕਿ ਪਿਆਰ ਨਾਲ ਮੇਰੇ ਘਰ ਵਾਲੇ ਨੇ ਮੇਰੇ ਗਲ 'ਚ ਪਾਈ ਸੀ। ਮੈਂ ਕੀ ਕਰਨੀਆਂ ਹੋਰ ਚੇਨਾਂ? ਸੁਣੀ ਗੱਲ? ਹੁਣ ਮੈਂ ਤਾਂ ਦੇਤੀ ਹੈ ਤੁਹਾਡੇ ਕਹਿਣ ਤੇ ਕਿ ਤੁਸੀਂ ਉਹਦੇ ਸਾਹਮਣੇ ਕਹਿਤਾ ਸੀ। ਅਕਲ ਤੇ ਕਿਤੇ ਖਾਨੇ 'ਚ ਹੈ ਨਹੀਂ ਆ।
ਯਾਰ, ਫਿਰ ਕਿਹੜੀ ਗੱਲ ਹੈ, ਉਹ ਨਾਲ ਚੱਲੀ ਤੇ ਖਾਲੀ ਗਲਾ ਦਾ ਤੂੰ ਮਨ ਵੇਖਿਆ ਕਰ ਕੀ ਹਾਲ।
ਨਾਲੇ ਮੇਰੀ ਗੱਲ ਸੁਣੋ। ਹਾਂ। ਜੇ ਆ ਹੀ ਗਏ ਹੋ ਘਰ, ਹਾਂ। ਤੁਹਾਂ ਵੇਖਿਆ ਵਾ ਕਿ ਕੱਲੀ ਉਹ ਘਰ ਆ, ਠੀਕ ਆ?
ਹਾਂ।
ਭਾਵੇਂ ਤੁਹਾਡੀ ਰਿਸ਼ਤੇਦਾਰੀ ਆ, ਹਾਂ। ਤੁਹਾਡਾ ਫਰਜ਼ ਨਹੀਂ ਬਣਦਾ ਕੱਪੜੇ ਪਾਉਂਦੇ ਤੇ ਉਸੇ ਵੇਲੇ ਉੱਧਰ ਜਾਂਦੇ?
ਓ ਯਾਰ, ਮੈਂ ਆਇਆ ਸੀ, ਮੈਂ ਵਾਪਸ ਚੱਲਿਆ ਹਾਂ ਕੰਮ ਤੇ, ਤੇ ਮੈਨੂੰ ਮਾੜੀ ਜਿਹੀ ਭੁੱਖ ਲੱਗੀ ਸੀ ਤੇ ਮੈਂ ਕਿਹਾ ਚੱਲ ਕੁਝ ਖਾ ਲੈਣਾ ਇੱਕ ਅੱਧੀ।
ਜ਼ਿਆਦਾ ਨਹੀਂ ਭੁੱਖ ਲੱਗਦੀ ਤੁਹਾਨੂੰ?
ਕੀ ਹੋ ਗਿਆ ਯਾਰ? ਕਿਹਦੇ ਵੱਲ ਵੇਖੇ?
ਲੱਗੀ ਸੀ।
ਅੱਜ ਜਿਸ ਤਰ੍ਹਾਂ ਚੈਨ ਲੈ ਲਈ ਨਾ, ਤੂੰ ਦੇਖੀਂ, ਰਣਜੀਤ ਵੀ ਇਸ ਤਰ੍ਹਾਂ ਹੀ ਮੈਂ ਲੈ ਦੇਣਾ ਤੇਰੇ ਤੋਂ।
ਕੀ ਗੱਲ, ਤਬੀਅਤ ਠੀਕ ਨਹੀਂ ਹੈ? ਨਾਸ਼ਤਾ ਪਾਣੀ ਕਰ ਲਿਆ ਤੇ ਜਾਓ ਦੁਕਾਨ ਤੇ।
ਉਹ ਨਹੀਂ, ਤਬੀਅਤ ਠੀਕ ਆ, ਮੈਂ ਸ਼ੰਮੀ ਬਾਰੇ ਸੋਚਦਾ ਪਿਆ ਵਾਂ। ਉਹ ਸ਼ਦੈਣ ਜਿਹੀ ਨੂੰ ਸਮਝ ਨਹੀਂ ਆਉਂਦੀ ਗੱਲ ਦੀ, ਕਿੰਨਾ ਸਮਝਾਇਆ, ਕਿੰਨਾ ਮੱਥਾ ਮਾਰਿਆ ਉਦਣ।
ਮੱਥਾ ਤੇ ਜਿਹੜਾ ਮਾਰਿਆ, ਉਹ ਤੇ ਗੱਲ ਤੁਹਾਡੀ ਸਹੀ ਆ।
ਤੈਨੂੰ ਪਤਾ ਵਾ, ਉਹਨੇ ਫੋਨ ਨਹੀਂ ਚੁੱਕਿਆ ਕੱਲ ਮੇਰਾ।
ਤੁਹਾਡਾ ਨਹੀਂ ਚੁੱਕਿਆ, ਪਰ ਹੁਣ ਮੈਨੂੰ ਕੀਤਾ ਜੇ। ਹੁਣੇ ਮੈਂ ਫੋਨ ਹੀ ਸੁਣ ਕੇ ਆਈ ਆ।
ਹਾਂ, ਕੀ ਕਹਿੰਦੀ ਫਿਰ?
ਉਹ ਫੋਨ ਸੁਣ ਕੇ ਆਈ ਆ, ਉਹ ਕਹਿੰਦੀ ਆ ਵੀ ਸ਼ੰਮੀ ਨੇ ਚੇਨ ਲਾਹ ਕੇ ਉਹ ਜਿਹੜੀ ਕੁੜੀ ਅੰਜੂ ਨਹੀਂ ਆ, ਉਹਨੂੰ ਦੇ ਦਿੱਤੀ ਜੇ।
ਸ਼ੰਮੀ ਨੇ ਚੈਨ ਦੇ ਦਿੱਤੀ?
ਚੇਨ ਦੇ ਦਿੱਤੀ ਹੈ?
ਹੋਰ ਮੰਮੀ।
ਕਿਹਨੂੰ ਚੇਨ ਦੇਤੀ?
ਉਹ ਰਾਣੇ, ਉਹਨੇ ਪਾਠ ਤੇ ਜਾਣਾ ਸੀ ਨਾ, ਤੇ ਰਾਣੇ ਨੇ ਕਿਹਾ।
ਕਿਹਨੇ ਪਾਠ ਤੇ ਜਾਣਾ ਸੀ?
ਅੰਜੂ ਨੇ।
ਆ ਵੇਖ ਲੋ ਰਾਣੇ ਦੀ ਕਰਤੂਤ।
ਉਹ ਕੁੜੀ ਦਾ ਨਾਮ ਅੰਜੂ ਹੈ?
ਅੰਜੂ ਆ ਕਿ ਮੰਜੂ ਆ, ਮੈਨੂੰ ਨਹੀਂ ਪਤਾ ਕੀ ਜੇ।
ਮੰਮੀ।
ਤੇ ਉਹਨੂੰ ਚੇਨ ਲਾਹ ਕੇ ਆਪਣੀ ਦੇ ਦਿੱਤੀ ਸ਼ੰਮੀ ਨੇ।
ਰਾਣੇ ਦੀ ਕਰਤੂਤ ਵੇਖ ਲੋ। ਰਾਣੇ ਨੇ ਕਿਹਾ ਜੇ ਆਪਣੀ ਚੈਨ ਅੰਜੂ ਨੂੰ ਦੇ ਦੇ। ਹੁਣ ਦੱਸੋ, ਆ ਕੁੜੀ ਪਾਗਲ ਨਹੀਂ ਆ?
ਹੋਈ ਕੀ ਗੱਲ, ਦੱਸ ਪੂਰੀ।
ਗੱਲ ਇਹੋ ਹੀ ਮੈਨੂੰ ਦੱਸਣ ਡਈ ਸੀ ਵੀ ਉਹਨੇ ਚੇਨ ਕਿਹਾ ਸੀ ਵੀ ਰਾਣੇ ਨੇ, ਤੇ ਇਹਨੇ ਲਾਹ ਕੇ ਫੜਾ ਦਿੱਤੀ ਅੰਜੂ ਨੂੰ, ਤੇ ਇਹਦਾ ਦਿਮਾਗ ਖਰਾਬ ਆ। ਅਜੇ ਕੱਲ ਇੰਨਾ ਤੇ ਸਮਝਾਇਆ ਤਾਂ ਵੀ ਇਹਦੇ ਅੱਖਾਂ ਤੇ ਪੱਟੀ ਬੱਝੀ ਦੀ ਬੱਝੀ ਆ।
ਉਹਨੂੰ ਸਮਝਾਂਦਾ ਕੀ ਫਾਇਦਾ? ਉਹ ਤੇ ਜਾਂਦੀ ਵਾਰੀ ਕਹਿ ਗਈ ਕਿ ਮੇਰਾ ਘਰ ਸੈੱਟ ਹੈ, ਮੇਰੇ ਘਰ ਦਖਲਅੰਦਾਜ਼ੀ ਨਾ ਕਰੋ।
ਹਾਏ ਹਾਏ, ਤੇ ਇੱਥੋਂ ਹੀ ਸਮਝ ਜੇ, ਇੱਥੋਂ ਹੀ ਸਮਝ ਜੇ ਵੀ ਹੁਣ ਵੇਖ ਮੈਂ ਚੇਨ ਫੜਾਈ ਆ, ਕੱਲ ਨੂੰ ਕਿਉਂ ਉਹਨੇ ਮੇਰੇ ਕੋਲ ਮੰਗੀ ਮੇਰੇ ਘਰ ਵਾਲੇ ਨੇ?
ਕਿਹਦੀ ਚੈਨ ਬਣਾਈ?
ਬਣਾਈ ਨਹੀਂ ਆ।
ਕਿਹਦੀ ਚੈਨ ਬਣਾਈ? ਸੁਖਮਨ ਦੀ ਚੈਨ ਬਣਾਈ?
ਨਹੀਂ, ਨਹੀਂ।
ਹਾਂ।
ਚਾਚੀ ਜੀ, ਚੈਨ ਬਣਾਈ ਨਹੀਂ ਆ। ਸ਼ੰਮੀ ਨੇ ਅੰਜੂ ਨੂੰ ਆਪਣੀ ਚੈਨ ਦੇ ਦਿੱਤੀ ਆ।
ਪੈ ਗਿਆ ਪੰਗਾ।
ਅੰਜੂ ਨੂੰ ਚੈਨ ਦੇਤੀ?
ਸ਼ੰਮੀ ਨੇ ਆਪਣੀ ਲਾਹ ਕੇ ਤੇ ਉਹਨੂੰ ਪਾਤੀ ਆ।
ਉਹਨੇ
ਸ਼ੰਮੀ ਪਾਗਲ ਹੋ ਗਈ ਆ ਕਿ ਆਪਣੀਆਂ ਚੈਨਾਂ ਲਾਹ ਲਾਹ ਕੇ ਦੇਣ ਡਈ ਆ?
ਫੋਨ ਤੇ ਮੈਨੂੰ ਦੱਸਣ ਦੀ ਆ ਤੇ ਅਜੇ ਤੱਕ ਨਹੀਂ ਅੱਖਾਂ ਇਹਦੀਆਂ ਖੁੱਲਣ ਦੀਆਂ ਹੈਗੀਆਂ।
ਜਸਬੀਰ, ਮੇਰੀ ਗੱਲ ਸੁਣ, ਇਸ ਕੁੜੀ ਦਾ ਕੀ ਕਰਨਾ ਹੈ? ਕਿਉਂਕਿ ਪਤਾ ਕੀ ਗੱਲ ਹੈ, ਭਤੀਜੀ ਤੇਰੀ ਆ, ਸਾਨੂੰ ਤੇ ਜਿਵੇਂ ਕਹੇਂਗੀ ਨਾ ਅਸੀਂ ਉਵੇਂ ਕਰ ਲਾਂਗੇ।
ਭੈਣ ਜੀ।
ਮੈਂ ਤੇ ਸਿਮਰਤ ਤੇ ਉਹਦੇ ਵਿੱਚ ਫਰਕ ਨਹੀਂ ਸੀ ਕੀਤਾ। ਤੁਸੀਂ ਸਾਰੇ ਕਹਿੰਦੇ ਸੀ ਇੰਜ ਏ। ਮੈਂ ਫਿਰ ਉਸ ਕੁੜੀ ਦੇ ਨਾਲ ਖਲੋ ਗਈ। ਹੁਣ ਦੱਸ, ਹੁਣ ਉਹ ਸਮਝਣ ਨੂੰ ਤਿਆਰ ਨਹੀਂ, ਤੈਨੂੰ ਬੰਨ੍ਹੀਏ।
ਨਹੀਂ, ਇਹ ਤਾਂ ਚੈਨ ਲਾਹ ਕੇ ਉਹਨੂੰ ਫੜਾਣ ਡਈ ਸ਼ਦੈਨ ਜੀ, ਇਹਨੂੰ ਅਕਲ ਕਿਉਂ ਨਹੀਂ ਆਣ ਡਈ ਆਪਣੇ ਆਪ ਇਹਨੂੰ?
ਨਹੀਂ ਤੇ ਜੇ ਕੱਲ ਨੂੰ ਹੋਰ ਕੁਛ ਮੰਗੂਗੀ, ਉਹਨੂੰ ਕਹ ਉਹ ਵੀ ਦੇ ਦੀਂ। ਹਜੇ ਤੇ ਚੈਨ ਤੋਂ ਸ਼ੁਰੂ ਕੀਤਾ ਵਾ।
ਵੇ ਚੇਨ ਤੋਂ ਵੱਡੀ ਚੀਜ਼ ਪਤਾ ਨਾ ਉਹ ਕਿੱਥੇ ਨਜ਼ਰ ਰੱਖ ਕੇ ਬੈਠੀ ਆ।
ਮੰਗਣਾ ਕੀ ਆ? ਆਹ। ਤੇ ਉਹੀ ਮੰਗਣਾ ਹੁਣ ਉਹਨੇ।
ਸਮਝਦੀ ਪਈ ਗੱਲ ਨੂੰ? ਕਿੰਨਾ ਸਮਝਾਇਆ, ਕਿੰਨਾ ਮੱਥਾ ਮਾਰਿਆ।
ਦਿਮਾਗ ਦੀ ਹੋ ਗਈ, ਮੋਟੇ ਦਿਮਾਗ ਦੀ ਹੋ ਗਈ।
ਇੰਨਾ ਚਾਚੀ ਜੀ ਨਾਰਾਜ਼ ਜੇ ਮੇਰੇ ਨਾਲ, ਕੱਲ ਦਾ ਫੋਨ ਨਹੀਂ ਚੁੱਕਿਆ ਮੇਰਾ ਸ਼ੰਮੀ ਨੇ।
ਭੈਣ ਜੀ, ਇੱਕ ਗੱਲ ਕਵਾਂ, ਉਹਦੀ ਸੱਸ ਤਾਂ ਮੈਨੂੰ ਸਮਝਦੀ ਜੇ ਬੇਵਕੂਫ, ਮੇਰੇ ਨਾਲ ਕੋਈ ਗੱਲ ਨਹੀਂ ਕਰਦੀ। ਇੰਜ ਕਰੋ, ਤੁਸੀਂ ਅੱਜ ਜਾਓ ਉਹਦੇ ਘਰ ਤੇ ਜਾ ਕੇ ਆ ਸਾਰੀ ਗੱਲਬਾਤ ਦਾ ਪਤਾ ਕਰੋ। ਤੇ ਤੂੰ ਨਹੀਂ ਜਾਣਾ, ਤੂੰ ਆਪਣੀ ਦੁਕਾਨ ਤੇ ਜਾ, ਮੈਂ ਘਰੇ ਰਹਿੰਦੀ ਆ।
ਤੇ ਚਾਚੀ ਜੀ, ਤੁਸੀਂ ਵੀ ਨਾਲ ਚੱਲ ਜਾਓ।
ਗੱਲ ਸਮਝਦਾ ਨਹੀਂ ਹੈਗਾ।
ਅੱਗੇ ਤੇ ਉਹਦੀ ਸੱਸ ਨੇ ਕਹਿ ਕੇ ਤੇ ਭੇਜ ਦਿੱਤਾ ਘਰ।
ਘਰ ਰਹਿਣ ਦੇ। ਜੇ ਥੋੜੀ ਬਹੁਤੀ ਬੇਇੱਜ਼ਤੀ ਹੋਰ ਕਰਾ, ਹੁਣ ਬਾਕੀ ਜਿਹੜੀ ਰਹਿ ਗਈ ਜੇ ਨਾ, ਤੇ ਹੁਣ ਜਾ ਕੇ ਕਰਾਏਗੀ।
ਨਹੀਂ, ਬੇਇੱਜ਼ਤੀ ਕਾਹਦੇ ਵਾਸਤੇ ਕਰਨੀ ਇਹਨਾਂ ਨੇ?
ਤੇ ਅੱਗੇ ਕਿਹੜੀ ਇੱਜ਼ਤ ਦੇ ਹਾਰ ਪਵਾ ਪਵਾ ਕੇ ਆਈ ਉਹ ਉਹਦੇ ਕੋਲੋਂ।
ਉਹਦੀ ਸੱਸ ਤਾਂ ਮੈਨੂੰ ਘਰੋਂ ਕੱਢ ਦੇ ਗੱਲਾਂ ਗੱਲਾਂ 'ਚ। ਤੇ ਨਾਲੇ ਤੁਸੀਂ ਭੈਣ ਜੀ ਆ ਵੇਖ ਚਾਖ ਕੇ ਆਇਓ ਚੰਗੀ ਤਰ੍ਹਾਂ, ਆ ਕੀ ਮਾਹੌਲ ਕੀ ਆ।
ਮੈਂ ਵੇਖ ਚਾਖ ਆਵਾਂ, ਤੂੰ ਨਾ ਕੁਛ ਕਰੀਂ। ਤੂੰ ਨਾ ਉਹਨੂੰ ਸਮਝਾਈਂ ਮੋਟੇ ਦਿਮਾਗ ਦੀ ਨੂੰ।
ਭੈਣ ਜੀ, ਕਿਉਂ ਨਹੀਂ ਸਮਝਾਉਂਦੀ? ਮੈਂ ਤਾਂ ਬਥੇਰਾ ਸਮਝਾਉਂਦੀ ਆ। ਤੁਹਾਨੂੰ ਕੀ ਪਤਾ, ਮੈਂ ਰਾਤੀ ਸਿਮਰਤ ਨੂੰ ਫੋਨ ਕੀਤਾ ਸੀ ਤੇ ਮੈਂ ਕਿਹਾ ਸੀ, "ਪੁੱਤ, ਇਹ ਕੌਣ ਹੈਗੀ ਆ?" ਪਰ ਸਿਮਰਤ ਗੱਲ ਕਰਦੀ ਕਰਦੀ ਚੁੱਪ ਕਰ ਜਾਂਦੀ ਜੇ, ਗਾਂਹ ਕੋਈ ਗੱਲ ਦੱਸਦੀ ਨਹੀਂ ਹੈਗੀ ਮੈਨੂੰ।
ਤੇ ਤੁਸੀਂ ਜਾਓ ਚਾਚੀ ਮੰਮਾ ਨਾਲ, ਮੈਂ ਰਹਿੰਦੀ ਘਰ।
ਉਹ ਮੈਂ ਨਹੀਂ ਜਾਣਾ, ਸਾਡਾ ਤੇ ਬਹਾਨਾ ਹੋ ਜਾਊਗਾ ਕਿ ਇੱਧਰ ਬਾਜ਼ਾਰ ਆਈਆਂ ਸੀ। ਆਪਣੇ ਅੱਖੀਂ ਤੇ ਵੇਖ ਕੇ ਆਓ। ਮੈਂ ਤਾਂ ਕੁੜੀ ਵੇਖੀ, ਤੁਸੀਂ ਤੇ ਨਹੀਂ ਨਾ ਦੋਵਾਂ ਨੇ ਵੇਖੀ।
ਮੰਮਾ, ਮੇਰੀ ਗੱਲ ਸੁਣੋ, ਤੁਸੀਂ ਕਰਨੀ ਸਿਮਰਤ ਨਾਲ ਗੱਲ। ਉਹਨੂੰ ਕਹ ਗੋਲ ਮੋਲ ਗੱਲ ਨਾ ਕਰ, ਸਿੱਧੀ ਸਿੱਧੀ ਗੱਲ ਦੱਸ ਸਾਨੂੰ, ਕੀ ਹੈ, ਚੱਲਣ ਕੀ ਡਿਆ ਵਾ, ਸਾਨੂੰ ਵੀ ਤਾਂ ਪਤਾ ਲੱਗੇ। ਜੇ ਆਪਾਂ ਪ੍ਰੂਫ ਉਹਨੂੰ ਵਿਖਾ ਹੀ ਦਿੱਤਾ, ਉਹਨੇ ਯਕੀਨ ਤੇ ਨਹੀਂ ਨਾ ਕੀਤਾ।
ਪਿਆਰ ਬੜਾ ਹੀ ਉਹਦਾ, ਸਾਰੀ ਕਹਾਣੀ ਮੈਨੂੰ ਦਿਲ ਖੋਲ ਕੇ ਦੱਸ ਦੇਗੀ ਆ।
ਮੇਰੀ ਗੱਲ ਸੁਣੋ, ਤੁਸੀਂ ਝਿੜਕਣਾ ਪੁੱਛ ਵੀ ਸਕਦੇ ਜੇ, ਝਿੜਕ ਮਾਰ ਸਕਦੇ ਜੇ, ਤੁਹਾਡਾ ਗੁੱਸਾ ਨਹੀਂ ਕਰਦੀ। ਮੇਰਾ ਤੇ ਵੈਸੇ ਹੀ ਬੜਾ ਗੁੱਸਾ ਕਰਦੀ ਆ। ਪੁੱਛ ਤੇ ਸਕਦੇ ਨਾ ਵੀ ਚੱਲਣ ਕੀ ਡਿਆ ਵਾ।
ਸੀਮਾ।
ਇਹ ਚੰਗੀ ਥੋੜਾ ਗੱਲ ਹੈਗੀ ਆ।
ਮੇਰੀ ਗੱਲ ਸੁਣ, ਤੂੰ ਚੱਲ ਮੇਰੇ ਨਾਲ ਫਿਰ।
ਹਾਂ, ਤੂੰ ਜਾ, ਮੈਂ ਘਰ ਵੇਖਦੀ।
ਕਿਉਂਕਿ ਕੱਲ ਨੂੰ ਫੇਰ ਤੁਸੀਂ ਕਹੋਗੇ ਪਤਾ ਨਹੀਂ ਤੁਸੀਂ ਕੁਛ ਗਲਤ ਤੇ ਨਹੀਂ ਕਰ ਰਹੇ, ਤੇ ਤੂੰ ਨਾਲ ਹੋਏਗੀ, ਫਿਰ ਵੇਖ ਤੇ ਲਏਂਗੀ ਨਾ ਸਭ ਕੁਛ।
ਨਹੀਂ, ਚੈਨ ਲਾਹਣ ਦਾ ਕੀ ਮਤਲਬ ਸੀ?
ਚਲੋ, ਮੈਂ ਚੱਲ ਜਾਂਦੀ ਤੁਹਾਡੇ ਨਾਲ।
ਜਾ ਕੇ ਆਓ।
ਤਿਆਰ ਹੋ ਜਾ ਫਿਰ।
ਇੱਥੋਂ ਆਪਣੇ ਨਾ ਨਾ ਸੜੇ ਜਾਈਏ ਤੇ ਜਾ ਕੇ ਵੇਖ ਕੇ ਆਈਏ ਆਪਾਂ ਵੀ ਹੁੰਦਾ ਕੀ ਪਿਆ।
ਮੈਂ ਤਿਆਰ ਹੀ ਮੰਮਾ, ਮੈਂ ਤਿਆਰ ਹੀ ਹਾਂ।
ਮੈਨੂੰ ਤੇ ਇਸ ਕੁੜੀ ਦੇ ਫਿਕਰ ਵਿੱਚ ਨਾ ਸਾਰੀ ਰਾਤ ਨੀਂਦਰ ਨਹੀਂ ਪਈ ਪੈਂਦੀ ਕਿ ਪਤਾ ਨਹੀਂ ਹੁਣ ਬਣਨਾ ਕੀ ਇਹਦਾ।
ਨਾਲੇ ਨਾ
ਭੈਣ ਜੀ, ਜੋ ਮਰਜ਼ੀ ਆ, ਸੱਸ ਇਹਦੀ ਅੰਦਰੋਂ ਅੰਦਰੀ ਕੋਈ ਨਾ ਕੋਈ ਗੇਮ ਖੇਡਣ ਡਈ।
ਤੇ ਕੋਈ ਗੱਲ ਨਹੀਂ, ਜੇ ਉਹਨੂੰ ਗੇਮ ਖੇਡਣੀ ਆਂਦੀ ਹੈ ਨਾ, ਤੇ ਉਹਦੀ ਗੇਮ ਨੂੰ ਪੁੱਠਾ ਪਾਣਾ ਫਿਰ ਮੈਨੂੰ ਆਂਦਾ ਹੀ।
ਇਹ ਗੇਮ ਖੇਡਣ ਡਈ ਆ।
ਉਹਨੂੰ ਪਤਾ ਨਹੀਂ ਫਿਰ ਉਹਨੇ ਪੰਗਾ ਕਿਹਦੇ ਨਾਲ ਲੈ ਲਿਆ।
ਤੇ ਇੱਕ ਗੱਲ ਹੋਰ, ਉਹਨੇ ਫੇਰ ਅੱਜ ਗੱਲ ਕਹਿਣੀ ਜੇ ਕਿ ਤੁਸੀਂ ਆਏ ਜੇ ਤੇ ਇਹਨੂੰ ਦੋ ਚਾਰ ਦਿਨ ਲੈ ਜਾਓ। ਮੈਨੂੰ ਵੀ ਉਹਨੇ ਇਹੋ ਹੀ ਗੱਲ ਕਰਦੀ ਸੀ।
ਲੈ।
ਤੂੰ ਤੇ ਸਾਧ ਬੰਦਾ, ਤੈਨੂੰ ਤੇ ਜਵਾਬ ਨਹੀਂ ਦੇਣਾ ਆਇਆ। ਮੈਨੂੰ ਜਵਾਬ ਦੇਗੀ ਨਾ ਤੇ ਮੈਂ ਕਹਾਂਗੀ, ਚੱਲ ਤੈਨੂੰ ਵੀ ਲੈ ਚੱਲਨੀ ਆ ਨਾਲ ਹੀ। ਤੇ ਜਿਹੜੀ ਉਹ ਪ੍ਰਾਹੁਣੀ ਆਈ ਆ ਨਾ, ਏਦਾਂ ਕਰ, ਉਹਨੂੰ ਮੇਰੇ ਨਾਲ ਭੇਜ ਖਾਂ, ਲਿਆ ਉਹਨੂੰ ਮੈਂ ਆਪਣੇ ਘਰ ਚਾਰ ਦਿਨ ਰੱਖ ਲੈਨੀ ਆ।
ਨਾਲੇ ਉਹਨੂੰ ਪੁੱਛ ਕੇ ਆਇਓ ਕਿ ਪ੍ਰਾਹੁਣੀ ਲੱਗਦੀ ਕੀ ਤੁਹਾਡੀ? ਉਹ ਤੇ ਸੱਸ ਦੱਸੇਗੀ ਨਾ।
ਬਿਲਕੁਲ ਗੱਲ, ਸਹੀ ਗੱਲ ਕਹੀ।
ਮੈਂ ਪੁੱਛ ਲਾਂਗੀ।
ਇਹ ਤੇ ਨਹੀਂ ਨਾ ਬਹਾਨਾ ਬਹਾਨਾ ਕੋਈ ਕਰੇਗੀ।
ਤਿਆਰ ਹੋਣਾ ਤੇ ਹੋ ਜਾ ਫਿਰ।
ਨਹੀਂ, ਮੈਂ ਤਿਆਰ ਹੀ ਹਾਂ। ਮੈਂ ਤਾਂ ਹੁਣੇ ਤੇ ਸਵੇਰੇ ਤੇ ਨਹਾ ਕੇ ਕੱਪੜੇ, ਕੰਮ ਕੁਮ ਕਰਕੇ ਕੱਪੜੇ ਬਦਲੇ ਆ।
ਭੈਣ ਜੀ, ਇੱਕ ਕੰਮ ਹੋਰ ਕਰਿਓ। ਵੈਸੇ ਸੀਮਾ, ਤੂੰ ਬਹੁਤ ਵਧੀਆ ਕਰਦੀ ਆ, ਤੈਨੂੰ ਗੱਲਬਾਤ ਕਰਨੀ ਬੜੀ ਸੋਹਣੀ ਆਂਦੀ ਆ। ਗੱਲਾਂ ਗੱਲਾਂ ਦੇ ਵਿੱਚ ਕੁੜੀ ਕੋ ਪੁੱਛ ਗਿੱਛ ਕਰੀਂ ਖਾਂ ਵੀ ਕਿੱਥੋਂ ਦੀ ਆ, ਕਿੱਥੇ ਰਹਿੰਦੀ। ਆਪਾਂ ਭੈਣ ਜੀ ਜਿੱਥੋਂ ਦੀ ਹੈਗੀ, ਉੱਥੋਂ ਜਾ ਕੇ ਪਤਾ ਤੇ ਕਰਕੇ ਆਈਏ।
ਕੋਈ ਨਹੀਂ, ਵੇਖ ਤਾਂ ਲੈਣ ਦਿਓ ਮੈਨੂੰ।
ਪਹਿਲੇ ਉਹਨਾਂ ਨੂੰ ਸ਼ੋਅ ਨਹੀਂ, ਸੀਮਾ, ਅਸੀਂ ਪਹਿਲੇ ਉਹਨਾਂ ਨੂੰ ਸ਼ੋਅ ਹੀ ਨਹੀਂ ਹੋਣ ਦੇਣਾ ਵੀ ਅਸੀਂ ਗੁੱਸੇ 'ਚ ਆਏ ਆ, ਇਹ ਕਿੱਦਾਂ ਆਏ ਆ।
ਅਸੀਂ ਸਿੱਧਾ ਕਵਾਂਗੇ ਵੀ ਬਾਜ਼ਾਰ ਆਏ ਤੇ ਸੁਖਮਨ ਨੂੰ ਮਿਲਣ ਆਏ, ਬਸ।
ਮਿੱਠੀ ਬਣ ਕੇ ਮੈਂ ਉਹਨੂੰ ਪੁੱਛਾਂਗੀ, ਬੇਟੇ, ਕਿੱਥੇ ਤੇਰੇ ਮੰਮੀ ਪਾਪਾ ਕਿੱਥੇ ਰਹਿੰਦੇ ਨੇ?
ਬਸ।
ਜੇ ਜਿੰਨਾ ਕੁ ਉਹਨੇ ਸ਼ੰਮੀ ਨੂੰ ਦੱਸਤਾ, ਓਨਾ ਕੁ ਉਹਨਾਂ ਨੇ ਤੁਹਾਨੂੰ ਦੱਸ ਦੇਣਾ। ਮੈਂ ਜਦੋਂ ਤੁਹਾਨੂੰ ਕਿਹਾ ਨਾ, ਉਹਦੀ ਸੱਸ ਨੂੰ ਪੁੱਛਿਓ ਵੀ ਰਿਸ਼ਤੇਦਾਰੀ ਤੇਰੀ ਕੀ ਹੈਗੀ ਆ।
ਪਹਿਲਾਂ ਪੁੱਛ
ਤੇ ਨਾਲੇ ਇੱਕ ਗੱਲ ਹੋਰ, ਸ਼ੰਮੀ ਨੂੰ ਸਮਝਾ ਦੀਂ ਕਿ ਜੇ ਤੇਰਾ ਵੀਰਾ ਫੋਨ ਕਰਦਾ ਨਾ, ਤੇਰੀ ਫਿਕਰ ਕਰਕੇ ਕਰਦਾ ਵਾ।
ਨਹੀਂ ਤੇ ਉਹਦੀ ਸੱਸ ਸਮਝੀ ਏ?
ਫੋਨ ਤੇ ਚੁੱਕ ਲਿਆ ਕਰ।
ਉਹਦੀ ਸੱਸ ਤੂੰ ਬੜੀ ਭੋਲੀ ਸਮਝੀ ਏ, ਜਿਹੜੀ ਤੈਨੂੰ ਮਿੰਟ 'ਚ ਕਿਤਾਬ ਵਾਂਗੂ ਖੋਲ ਦੇਗੀ ਦਿਲ ਆਪਣਾ।
ਇਹ ਦੱਸੂਗੀ ਸਹੀ ਕੁੜੀ ਕੌਣ ਹੈਗੀ ਆ, ਕਿ ਇਹ ਥੋੜਾ ਕਹੂਗੀ ਵੀ ਸਾਡੀ ਰਿਸ਼ਤੇਦਾਰੀ ਦਾ ਵੀ ਕੋਈ ਨਾਂ ਹੁੰਦਾ ਵਾ, ਚਾਚਾ ਵਾ, ਚਾਚੀ ਆ ਜਾਂ ਕੌਣ ਆ।
ਅੱਛਾ ਭੈਣ ਜੀ, ਸਾਨੂੰ ਸਭ ਨੂੰ ਪਤਾ ਲੱਗਣ ਡਿਆ ਕਿ ਕੋਈ ਚੱਕਰ ਆ, ਪਰ ਸਾਡੀ ਸ਼ੰਮੀ ਨੂੰ ਐਡੀ ਬੇਵਕੂਫ ਆ ਨਾ, ਉਹਨੂੰ ਕੱਖ ਨਹੀਂ ਪਤਾ ਲੱਗਣ ਡਿਆ ਵੀ ਚੱਲਣ ਕੀ ਡਿਆ।
ਚੱਕਰ ਜਸਵੀਰ, ਇਹ ਛੋਟਾ ਨਹੀਂ ਹੋ, ਇਹ ਚੱਕਰ ਸਾਡੇ ਸਿਰ ਤੋਂ ਲੰਘਣਾ ਹੀ।
ਤੇ ਇੱਕ ਗੱਲ ਨੋਟ ਕੀਤੀ?
ਪੱਲੇ ਬੰਨ੍ਹ ਲੈ।
ਰਾਣਾ ਇੱਕ ਵਾਰੀ ਘਰ ਨਹੀਂ ਆਇਆ, ਇੱਕ ਵਾਰੀ ਵੀ। ਚਲੋ। ਸ਼ੰਮੀ ਦੋ ਤਿੰਨ ਵਾਰੀ ਆਈ ਆ, ਨਾਲ ਨਹੀਂ ਆਇਆ।
ਪਰਸੋਂ ਦੀ ਗੱਲ ਹੀ, ਮੈਂ ਆਂਦੀ ਪਈ ਸਾਂ ਗੁਰਦੁਆਰੇ ਸਾਹਿਬ ਤੋਂ ਤੇ ਰਾਣਾ ਮੇਰੇ ਕੋਲੋਂ ਲੰਘਿਆ, ਇਹਨੇ ਦੇਖ ਕੇ ਨਾ ਮੂੰਹ ਘੁਮਾ ਲਿਆ।
ਲੋ ਸੁਣ ਲੋ।
ਇਹਨੇ ਦੇਖ ਕੇ ਇਹਨੇ ਇੰਜ ਕੀਤਾ ਰਿਐਕਟ ਜਿਵੇਂ ਇਹਨੇ ਮੈਨੂੰ ਦੇਖਿਆ ਨਹੀਂਗਾ, ਪਰ ਮੈਂ ਇਹਨੂੰ ਦੇਖ ਲਿਆ ਸੀ। ਇਹ ਕੋਲ ਖਲੋਣ ਤੋਂ ਵੀ ਕਤਰਾਂਦਾ ਪਿਆ ਹੈ। ਜਿਹੜੇ ਦਿਲ ਚੋਰ ਹੁੰਦਾ ਨਾ, ਉਹੀ ਅੱਖਾਂ ਚੁਰਾਂਦਾ, ਦੂਜਾ ਬੰਦਾ ਨਹੀਂ ਜੇ ਵੇਖਦਾ ਅੱਖਾਂ।
ਸਹੀ ਗੱਲ ਹੈ।
ਚਲੋ, ਮੈਂ ਤੁਹਾਨੂੰ ਚਾਹ ਬਣਾ ਕੇ ਦਵਾਂ, ਨਾਸ਼ਤਾ ਦਵਾਂ ਤੇ ਜਾਓ ਫਿਰ ਤੁਸੀਂ।
ਜਾਓ, ਤੁਸੀਂ ਤੇ ਕਰ ਲਿਆ ਨਾਸ਼ਤਾ।
ਲੱਕੀ, ਮੇਰੀ ਗੱਲ ਸੁਣੋ, ਮੈਂ ਜਸਵੀਰ ਨੂੰ ਗੁੱਸੇ ਜ਼ਰੂਰ ਹੁੰਦੀ ਪਈ, ਪਰ ਇਹਨੂੰ ਅੰਦਰੋਂ ਪੂਰੀ ਟੈਨਸ਼ਨ ਹੀ।
ਤੇ ਟੈਨਸ਼ਨ ਪੂਰੀ ਹੈ ਚਾਚੀ ਨੂੰ।
ਤੇ ਹੋਣੀ ਆ, ਚਾਚੀ ਨੂੰ ਟੈਨਸ਼ਨ ਨਹੀਂ ਹੋਣੀ ਤੇ ਕਿਹਨੂੰ ਹੋਣੀ ਆ?
ਚਾਚੀ ਨੂੰ ਛੱਡੋ, ਮੈਨੂੰ ਬੜੀ ਟੈਨਸ਼ਨ ਲੱਗੀ ਜੇ ਵੀ ਇਹ ਕੁੜੀ ਦਾ ਕੀ ਬਣੇਗਾ।
ਮੇਰੀ ਗੱਲ ਸੁਣੋ, ਸਾਨੂੰ ਕੋਈ ਨਾ ਕੋਈ ਹੱਲ ਕੱਢਣਾ ਪੈਣਾ ਇਹਦੇ ਚ, ਕਿਉਂਕਿ ਮਸਲਾ ਸਾਡੇ ਘਰ ਦਾ, ਤੇ ਮੈਂ ਨਹੀਂ ਚਾਹੁੰਦੀ ਕਿ ਸਾਡਾ ਘਰ ਹਾਸੋ ਹੀਣੋ ਹੋਵੇ ਤੇ ਲੋਕੀ ਗੱਲਾਂ ਕਰਨ। ਸਿੱਧੀ ਗੱਲ ਜੇ।
ਸਹੀ ਗੱਲ ਆ ਮੰਮਾ, ਲੋਕਾਂ ਨੇ ਤੇ 20-20 ਗੱਲਾਂ ਕਰਨੀਆਂ।
ਕਿਉਂਕਿ ਸਾਡੇ ਘਰ ਵੀ ਨੂੰਹ ਹੈਗੀ ਏ।
ਲੋਕਾਂ ਦਾ ਮੂੰਹ ਥੋੜਾ ਬੰਦ ਕਰ ਸਕਦੇ ਆ, ਜਿੰਨੇ ਮੂੰਹ ਓਨੀਆਂ ਗੱਲਾਂ।
ਮੰਨਿਆ ਮੈਂ ਬਹੁਤ ਭੈੜੀ ਆ, ਪਰ ਜਦੋਂ ਕਿਸੇ ਦੇ ਹੱਕ ਦੀ ਗੱਲ ਹੋਵੇ ਨਾ, ਅਸੀਂ ਉਦੋਂ ਪਿੱਛੇ ਨਹੀਂ ਹਟਦੇ। ਤੇ ਇਹ ਸਾਨੂੰ ਕੋਈ ਸਿੱਧਾ ਕੋਈ ਰਾਹ ਕੱਢੀਏ ਜਿਹੜਾ ਕਿ ਸਾਨੂੰ ਸਾਰਾ ਪਤਾ ਵੀ ਲੱਗ ਜੇ ਤੇ ਉਹਨਾਂ ਨੂੰ ਪਤਾ ਵੀ ਨਾ ਚੱਲੇ।
ਕੋਈ ਨਹੀਂ ਮੰਮਾ, ਅੱਜ ਤੇ ਜਾਂਦੇ ਆ, ਵੇਖਨੇ ਕੀ ਹਿਸਾਬ ਕਿਤਾਬ ਹੈ ਉੱਥੇ।
ਜੇ ਇਹਨਾਂ ਨੇ ਕੋਈ ਇਹੋ ਜਿਹੀ ਕਰਤੂਤ ਘੋਲੀ ਨਾ, ਤੇ ਇਹਦੀ ਸੱਸ ਨੂੰ ਤੇ ਮੈਂ ਚੰਗਾ ਘੁਮਾਣਾ ਈ।
ਹਾਂ, ਫਿਰ ਛੱਡਣਾ ਆਪਾਂ ਵੀ ਨਹੀਂ ਆ।
ਚਲੋ
ਜਾਓ ਤੁਸੀਂ ਦੁਕਾਨ ਤੇ, ਆਪਾਂ ਚੱਲ ਜਾਂਦੇ ਹਾਂ। ਜਾਓ। ਚਲੋ ਫਿਰ, ਤੁਸੀਂ ਹੋਣਾ ਤਿਆਰ ਕਿ ਤਿਆਰੀ ਜੇ?
ਮੈਂ ਕਿਹੜੀ ਜਰੀ ਪਾਣੀ ਆ, ਮੈਂ ਤਿਆਰ ਹੀ ਬੈਠੀ ਆ।
ਚਲੋ ਠੀਕ ਆ, ਚਾਹ ਪੀ ਲਓ ਤੇ ਚੱਲਦੇ ਆ। ਮੈਂ ਲੈ ਕੇ ਆਉਣੀ ਤੁਹਾਡੀ ਚਾਹ।
ਇਹ ਤੇ ਰੋਜ਼ ਕੋਈ ਨਾ ਕੋਈ ਨਵਾਂ ਪੰਗਾ ਪਿਆ ਖੜਾ ਹੁੰਦਾ, ਰੋਜ਼ ਕੋਈ ਨਾ ਕੋਈ ਗੱਲਬਾਤ ਪਈ ਹੁੰਦੀ ਹੈ। ਮਨਾ, ਕੀ ਬਣੂਗਾ ਇਸ ਕੁੜੀ ਦਾ? ਰੱਬਾ, ਭੋਲੀਆਂ ਕੁੜੀਆਂ ਵੀ ਦੇ ਇੰਨੀਆਂ ਵੀ ਲੱਲੀਆਂ ਨਾ ਦੇ ਕਿ ਆਪਣਾ ਘਰ ਨਾ ਵੇਖ ਸਕਣ ਤੇ ਆਪਣਾ ਘਰ ਬਚਾ ਨਾ ਸਕਣ। ਪਤਾ ਨਹੀਂ ਕੀ ਇਹਦੀ ਸਮਝ ਕੰਮ ਪਈ ਕਰਦੀ, ਪਤਾ ਨਹੀਂ ਅੰਨ੍ਹੀ ਹੋਈ ਪਈ, ਇਹਨੂੰ ਨਜ਼ਰ ਹੀ ਨਹੀਂ ਕੁਛ ਪਿਆ ਆਂਦਾ। ਅੱਜ ਕੱਲ ਤੇ ਕੁੜੀਆਂ ਇੰਨੀਆਂ ਚਲਾਕ ਹੁੰਦੀਆਂ ਨੇ ਕਿ ਘਰ ਵਾਲਾ ਕਿਸੇ ਕੁੜੀ ਵੱਲ ਵੇਖ ਲਵੇ ਨਾ ਤੇ ਉਹਦਾ ਜੀਣਾ ਹਰਾਮ ਕਰ ਛੱਡਦੀਆਂ ਨੇ ਵੀ ਤੂੰ ਉਸ ਕੁੜੀ ਵੱਲ ਲੰਘਦੇ ਲੰਘਦੇ ਵੇਖ ਕਿਵੇਂ ਲਿਆ। ਇਹਦੇ ਘਰ 'ਚ ਸਭ ਕੁਝ ਪਿਆ ਹੁੰਦਾ ਹੈ, ਤੈਨੂੰ ਅਕਲ ਨਹੀਂ ਪਈ ਆਂਦੀ।